ਬਹੁਤ ਹੀ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਸਰਦਾਰ ਸੁਖਪਾਲ ਸਿੰਘ ਜੀ ਖਹਿਰਾ ਥੋੜੇ ਹੀ ਟਾਈਮ ਦੇ ਵਿੱਚ ਸ਼ਾਮਲ ਹੋਈਏ ਤੇ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ, ਜਿਹੜੇ ਸਾਰੇ ਰਾਜਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਹਨੇਰੀ ਚੱਲੀ ਹੋਈ ਹੈ।
ਤੋਂ ਨਹੀਂ ਖਿੱਚਣੀ।
ਆਪਣੇ ਘਰਾਂ 'ਚ ਪਾ ਲਓ, ਮਫਲਰ ਤੇ ਝੰਡੇ ਚੱਕ ਲਓ, ਅੱਗੇ ਲਾ ਲਓ ਅੱਗੇ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਦੇ ਹੋਣ ਦੇ ਨਾਤੇ ਤੁਸੀਂ ਸਾਰੇ ਕਿਤੇ ਸਰਵੇ ਕੀਤਾ, ਕੀ ਰਿਪੋਰਟ ਹੈ, ਕਿਹੋ ਜਿਹਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਬਹੁਤ ਜ਼ਿਆਦਾ ਉਤਸ਼ਾਹ।
ਮੈਂ ਸਾਰਿਆਂ ਨੂੰ ਬੇਨਤੀ ਕਰਦਾ,
ਜਿਵੇਂ ਕਹਿੰਦੇ ਵੀ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ, ਇਸ ਤਰ੍ਹਾਂ ਦਾ ਉਤਸ਼ਾਹ ਮੈਂ ਅਨੁਭਵ ਕਰ ਰਿਹਾ।
ਦੁਕਾਨਾਂ ਤੇ ਖੜੇ ਨੇ।
ਜਿੱਥੇ ਵੀ ਖਹਿਰਾ ਸਾਹਿਬ ਗਏ, ਜਿੱਥੇ ਵੀ ਸਾਡੇ ਕੋਈ ਪਾਰਟੀ ਦਾ ਆਗੂ ਉਹਨਾਂ ਦੀ ਕੰਪੇਨ ਕਰਨ ਗਿਆ ਤਾਂ ਲੋਕਾਂ ਨੇ ਹੱਥੀਂ ਛਾਵਾਂ ਕੀਤੀਆਂ। ਤੁਸੀਂ ਸੋਸ਼ਲ ਮੀਡੀਆ ਰਾਹੀਂ ਜਾਂ ਅਖਬਾਰਾਂ ਰਾਹੀਂ ਵੀ ਦੇਖਦੇ ਹੋਵੋਗੇ ਕਿਸ ਤਰ੍ਹਾਂ ਲੋਕ ਉਹਨਾਂ ਨੂੰ, ਕਿਸ ਤਰ੍ਹਾਂ ਦੇ ਕਰਾਊਡ ਹੁੰਦੇ ਆ ਸਾਡੇ ਪ੍ਰੋਗਰਾਮਾਂ ਦੇ ਵਿੱਚ। ਔਰ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ, ਜਿਹੜੇ ਸਾਡੇ ਇਕੱਠ ਹੁੰਦੇ ਆ, ਅਸੀਂ ਮਗਰੋਂ ਇਕੱਠੇ ਕਰਕੇ ਨਹੀਂ ਲੈ ਕੇ ਆਉਂਦੇ ਵੀ 40-50 ਗੱਡੀਆਂ ਪਿੱਛੇ ਲਾ ਲਈਆਂ, ਜਿੱਥੇ ਜਾ ਕੇ ਬੋਲਣਾ ਉਹਨਾਂ ਬੰਦੇ ਨੂੰ ਅੱਗੇ ਖੜਾ ਦਈਏ। ਸਾਡਾ ਆਰਗੈਨਿਕ ਇਕੱਠ ਹੁੰਦਾ, ਤੁਸੀਂ ਉਹਨਾਂ ਨੂੰ ਜ਼ੂਮ ਕਰਕੇ ਫੋਟੋ ਵੀ ਦੇਖ ਸਕਦੇ ਹੋ। ਤਾਂ ਉਹਨਾਂ ਤੋਂ ਮੈਂ ਇਹ ਅਨੁਭਵ ਕਰਦਾ ਵੀ ਸਾਰਾ ਜੀ ਖਹਿਰਾ ਸਾਹਿਬ ਜਿਹੜੀ ਜਿੱਤ ਆ ਉਹ ਯਕੀਨੀ ਹੈ।
ਤੁਸੀਂ ਸੀਟ ਨੂੰ ਜਿੱਤ ਨੂੰ ਲੈ ਕੇ ਆਸਵੰਦ ਹੋ, ਉਤਸ਼ਾਹ ਤੁਹਾਡੇ ਚਿਹਰੇ ਤੇ ਦਿਖ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਜਿੱਤ ਰਹੇ ਆ ਜੀ ਬਸ। ਅੱਜ ਜੁਝਾਰੂ ਸਾਥੀ ਨੇ, ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੇ ਆਸ਼ੀਰਵਾਦ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਤਲਬ ਜਿੱਤਾਂਗੇ।
ਕਿਸੇ ਨਾਲ ਕੋਈ ਮੁਕਾਬਲਾ?
ਮੁਕਾਬਲਾ ਮੈਨੂੰ ਲੱਗਦਾ ਨਹੀਂ ਕੋਈ ਮੁਕਾਬਲੇ ਵਿੱਚ ਰਿਹਾ ਹੋਊਗਾ। ਪਿਛਲੇ 5-4 ਦਿਨ ਤੋਂ ਤਾਂ ਇਤਨਾ ਜ਼ਿਆਦਾ ਮਤਲਬ ਖਹਿਰਾ ਸਾਹਿਬ ਦੀ ਕਾਂਗਰਸ ਪਾਰਟੀ ਲਹਿਰ ਚੱਲ ਰਹੀ ਆ, ਮੈਨੂੰ ਲੱਗਦਾ ਨਹੀਂ ਵੀ ਕੋਈ ਬੰਦਾ ਮੁਕਾਬਲੇ ਦੇ ਵਿੱਚ ਹੋਊਗਾ।
Thank
ਜੀ ਸਾਨੂੰ ਰਸਤਾ ਦੇਣਗੇ, ਉਹਨਾਂ ਦੇ ਪਿੱਛੇ ਪਿੱਛੇ ਆਪਾਂ ਬੜੇ ਅਦਬ ਤੇ ਸਤਿਕਾਰ ਦੇ ਨਾਲ ਕਾਂਗਰਸ ਪਾਰਟੀ ਦੇ ਝੰਡੇ ਚੱਕ ਕੇ। ਧੰਨਵਾਦ ਜੀ।
ਹੈਲੋ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਰੋਡ ਸ਼ੋਅ ਲੋ ਸਾਰੇ ਪੁਸ਼ਪ ਮਾਲਾ ਅਰਪਿਤ ਕਰਕੇ ਉਸ ਤੋਂ ਬਾਅਦ ਜੁੱਤੀ ਵਾਲਾ ਮੋਰਚਾ ਹੋ ਕੇ ਫੁਲਵਾਰੀ ਬਾਜ਼ਾਰ ਜਾਣਾ ਹੈ। ਸਾਰੇ ਵੀਰਾਂ ਨੇ ਬੜੇ ਅਨੁਸ਼ਾਸਨ ਦੇ ਨਾਲ ਰੋਡ ਸ਼ੋਅ ਕਰਨਾ ਹੈ। ਸਾਰੇ ਵੀਰਾਂ ਨੇ ਝੰਡੇ ਚੱਕੇ।
ਖੜੇ ਕੰਮ ਨੇ ਹੋ ਸਕਣ। ਆਪਾਂ ਇਸ ਬਾਦਲ ਦੀ ਸਰਕਾਰ ਨੂੰ, ਜਿਹੜੀ ਬਦਲਾਅ ਦੀ ਸਰਕਾਰ ਹੈ, ਇਹਨੂੰ ਮੂੰਹ
ਹਾਂਜੀ, ਤੁਸੀਂ ਬਰਨਾਲਾ ਜ਼ਿਲ੍ਹੇ ਦੀ ਕਮਾਂਡ ਸਾਂਭੀ ਹੋਈ ਹੈ, ਕਿੱਦਾਂ ਦਾ ਲੋਕਾਂ ਦੇ ਵਿੱਚ ਉਤਸ਼ਾਹ?
ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ, ਲੋਕਾਂ 'ਚ ਬਹੁਤ ਜ਼ਿਆਦਾ ਇੰਟਰਸਟ ਆ। ਲੋਕ ਪੂਰਾ ਮਾਰੋ ਮਾਰ ਲੱਗੇ ਨੇ, ਲੋਕ ਆਪਦੇ ਆਪ ਮੁਹਾਰੇ ਨਾਲ ਲੱਗੇ ਨੇ, ਕਿਉਂਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਨਾਲ ਲੋਕ ਚਟਾਨ ਵਾਂਗੂ ਖੜੇ ਨੇ। ਸਾਡੇ ਬਰਨਾਲੇ ਹਲਕੇ ਦੀ ਵਿਕਾਸ ਕਰਦੇ ਮਨੀਸ਼ ਬਾਂਸਲ ਜੀ, ਕਾਲਾ ਢਿੱਲੋਂ ਜੀ, ਸਾਰੀ ਟੀਮ ਇੱਕ ਨਾਮ ਜਿਹਨੇ ਲੱਗੀ ਹੋਈ ਹੈ। ਤੁਸੀਂ ਦੇਖੋਗੇ ਬਰਨਾਲੇ ਜ਼ਿਲ੍ਹੇ ਤੋਂ ਕਿੱਡੀ ਵੱਡੀ ਕਾਂਗਰਸ ਪਾਰਟੀ ਨੂੰ ਲੀਡ ਮਿਲੂਗੀ, ਜੋ ਇੱਕ ਰਿਕਾਰਡ ਤੋੜ ਲੀਡ ਹੋਊਗੀ।
ਵਿਰੋਧੀ ਉਮੀਦਵਾਰ ਵੀ ਜਿਹੜੇ ਆ ਪੂਰੇ ਡਟੇ ਹੋਏ ਨੇ, ਪਰ ਖਹਿਰਾ ਸਾਹਿਬ ਉਹਨਾਂ ਤੋਂ ਕਿੱਥੇ ਜੇ ਚੱਲ ਰਹੇ ਨੇ?
ਸਾਡਾ ਵਿਰੋਧੀ ਕਿਸੇ ਨਾਲ ਮੁਕਾਬਲੇ ਨਹੀਂ, ਆਪਸ 'ਚ ਦੂਜੇ ਤੀਜੇ ਲਈ ਲੜਦੇ ਤਾਂ ਪਹਿਲੇ ਤਾਂ ਹੈਗੇ ਹੈਗੇ ਆ। ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਉਹ ਦੂਜੇ ਤੀਜੇ ਚੌਥੇ ਲਈ ਲੜਦੇ ਨੇ।
ਪੰਜਾਬ ਸਰਕਾਰ ਦਾ ਮੰਤਰੀ ਵੀ ਇੱਥੋਂ ਚੋਣ ਲੜ ਰਿਹਾ, ਉਹਦੇ ਬਾਰੇ ਕੀ ਕਹਿਣਾ?
ਜਿਹੜਾ ਮੰਤਰੀ ਜ਼ਮਾਨ ਜ਼ਬਤ ਹੁੰਦੇ ਦੇਖੇ ਮੈਂ, ਮੰਤਰੀ ਖਾ ਗਿਆ ਲੁੱਟ ਕੇ ਬਰਨਾਲੇ ਨੂੰ, ਉਹਨੇ ਕੀਤਾ ਕੀ ਹੈ? ਮੰਤਰੀ ਨੇ ਬਰਨਾਲੇ 'ਚ ਕੋਈ ਦੱਸੇ ਕੀ ਕੀਤਾ? ਕਦੇ ਕਿਸੇ ਦਾ ਫੋਨ ਚੱਕਿਆ, ਫੋਨ ਸੁੱਚ ਬੰਦ ਕਰ ਰਹੇ, ਵਰਕਰ ਉਹ ਚੀਕਾਂ ਮਾਰਦੇ ਨੇ। ਤੁਹਾਨੂੰ ਰਿਜ਼ਲਟ ਮਿਲੂ 4 ਤਰੀਕ ਨੂੰ।